ਆਪਣੀ ਯੈਲੋ ਲਾਈਨ ਦੇ ਅੰਦਰ ਅੰਦਰ, ਲਿਮਟ ਦੇ ਅੰਦਰ ਇਹ ਜਿਹੜਾ ਆਪਣਾ ਸਮਾਨ ਰੱਖਣ, ਤਾਂ ਜੋ ਸਾਨੂੰ ਕੋਈ ਕਾਰਵਾਈ ਕਰਨ ਦੀ ਲੋੜ ਹੀ ਨਾ ਪਵੇ।
ਨਗਰ ਨਿਗਮ ਫਗਵਾੜਾ ਵੱਲੋਂ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਰੋਕਣ ਅਤੇ ਰਾਹਗੀਰਾਂ ਦੀ ਸੁਵਿਧਾ ਨੂੰ ਮੁੱਖ ਰੱਖਦਿਆਂ ਯੈਲੋ ਲਾਈਨ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ। ਇਸ ਦੌਰਾਨ ਨਿਗਮ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਤੇ ਮੇਅਰ ਰਾਮਪਾਲ ਉੱਪਲ ਵੀ ਮੌਜੂਦ ਸਨ। ਇਸ ਦੌਰਾਨ ਨਿਗਮ ਮੇਅਰ ਰਾਮਪਾਲ ਉੱਪਲ ਅਤੇ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਨੇ ਦੱਸਿਆ ਕਿ ਕਿਸੇ ਵੀ ਦੁਕਾਨਦਾਰ ਜਾਂ ਰਾਹਗੀਰ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ, ਇਸ ਲਈ ਹੀ ਯੈਲੋ ਲਾਈਨ ਦੁਕਾਨਾਂ ਦੇ ਅੱਗੇ ਲਗਾਈ ਜਾਵੇਗੀ। ਉਨ੍ਹਾਂ ਕਿਹਾ ਕਿ ਅਗਰ ਫਿਰ ਵੀ ਕਿਸੇ ਦੁਕਾਨਦਾਰ ਨੇ ਆਪਣੀ ਦੁਕਾਨ ਦਾ ਸਮਾਨ ਇਸ ਯੈਲੋ ਲਾਈਨ ਤੋਂ ਅੱਗੇ ਰੱਖਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਨਗਰ ਨਿਗਮ ਫਗਵਾੜਾ ਵੱਲੋਂ ਯੈਲੋ ਲਾਈਨ ਦੀ ਕਾਰਵਾਈ ਕੀਤੀ ਜਾ ਰਹੀ ਹੈ, ਅੱਜ ਮੌਕੇ ਤੇ ਮੇਅਰ ਸਾਹਿਬ ਸ਼੍ਰੀ ਰਾਮਪਾਲ ਉੱਪਲ ਜੀ ਤੇ ਕਮਿਸ਼ਨਰ ਨਗਰ ਨਿਗਮ ਤੇ ਨਗਰ ਨਿਗਮ ਦੀ ਪੂਰੀ ਟੀਮ ਇੱਥੇ ਮੌਜੂਦ ਨੇ ਤੇ ਯੈਲੋ ਲਾਈਨ ਦਾ project association, cinema road association ਵੱਲੋਂ ਕੀਤਾ ਜਾ ਰਿਹਾ, ਉਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਦੁਕਾਨਦਾਰ ਆਪੇ ਇਕੱਠੇ ਹੋ ਕੇ ਸਹਿਯੋਗ ਕਰ ਰਹੇ ਨੇ, ਇਹਦੇ ਵਿੱਚ ਹਿੱਸਾ ਲੈ ਰਹੇ ਨੇ। ਤੇ ਸਾਰਿਆਂ ਨੂੰ ਇਹ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਯੈਲੋ ਲਾਈਨ ਦਾ ਫੋਲੋ ਕੀਤਾ ਜਾਵੇ ਤੇ ਜਿਹੜਾ ਵੀ ਸਮਾਨ ਇਸ ਲਾਈਨ ਤੋਂ ਅੱਗੇ ਪਾਇਆ ਜਾਊਗਾ, ਉਹ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਕਾਰਵਾਈ ਤੋਂ ਚੱਕਾ ਜਾਏਗਾ ਤੇ ਉਹਦੇ ਵਿੱਚ ਫਿਰ ਕਿਸੇ ਨੂੰ ਵੀ, ਦੁਕਾਨਦਾਰ ਨੂੰ ਕੋਈ ਰਾਹਤ ਦੀ ਗੁੰਜਾਇਸ਼ ਨਹੀਂ ਹੋਊਗੀ।
ਅੱਜ ਸਿਨੇਮਾ ਰੋਡ ਦੇ ਉੱਤੇ ਸਾਡੀ ਨਗਰ ਨਿਗਮ ਦੀ ਜਿਹੜੀ ਆ ਟੀਮ ਯੈਲੋ ਲਾਈਨ ਦਾ ਜਿਹੜਾ ਪ੍ਰੋਸੈਸ ਆ, ਉਹ ਅੱਜ ਸ਼ੁਰੂ ਕੀਤਾ ਵਾ। ਇਹ ਸਾਡੇ ਨਾਲ ਸਾਡੇ ਨਗਰ ਨਿਗਮ ਦੇ ਕਮਿਸ਼ਨਰ ਡਾਕਟਰ ਅਕਸ਼ਤਾ ਗੁਪਤਾ ਜੀ ਔਰ ਉਹਨਾਂ ਦੇ ਨਾਲ ਸੈਨੇਟਰੀ ਇੰਸਪੈਕਟਰ ਹਿਤੇਸ਼ ਸ਼ਰਮਾ ਜੀ ਔਰ ਨਾਮਦੇਵ ਜੀ ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਨਾਲ ਲੱਗੇ ਦੇ ਆ ਔਰ ਸਿਨੇਮਾ ਰੋਡ ਐਸੋਸੀਏਸ਼ਨ ਵਾਲਿਆਂ ਦੇ ਦੁਕਾਨਦਾਰ ਵੀਰਾਂ ਦਾ ਸਾਰਿਆਂ ਦਾ ਸਹਿਯੋਗ ਆ। ਸਾਰੇ ਉਹਨਾਂ ਦੇ ਸਹਿਯੋਗ ਨਾਲ ਇਹ ਜਿੱਦਾਂ ਕਹਿੰਦੇ ਆ ਉਸ ਹਿਸਾਬ ਨਾਲ ਜਿਹੜੀ ਆ ਯੈਲੋ ਲਾਈਨ ਲਗਾ ਰਹੇ ਆ। ਔਰ ਅਸੀਂ ਇਹਨਾਂ ਤੋਂ ਅੱਗੇ ਵੀ ਇਹੀ ਸਹਿਯੋਗ ਮੰਗਦੇ ਆ ਵੀ ਜਿਹੜਾ ਜੋ ਵੀ ਗਾਂਹ ਇਹਨਾਂ ਨੇ ਕੰਮ ਕਰਨਾ ਵਾ ਔਰ ਆਪਣੀ ਲਿਮਟ ਦੇ ਵਿੱਚ ਰਹਿ ਕੇ ਆਪਣਾ ਸਮਾਨ ਜਿਹੜਾ ਇਹ ਰੱਖਣ। ਕੱਲ੍ਹ ਨੂੰ ਸਾਡੇ ਤੇ ਨਾ ਇਹ ਵੀ ਇਹ ਇਲਜ਼ਾਮ ਕੋਈ ਵੀ ਲਾਵੇ। ਅਸੀਂ ਕਿਸੇ ਨੂੰ ਇਹ ਨਹੀਂ, ਕਿਸੇ ਨੂੰ ਧੱਕਾ ਨਹੀਂ ਕਿਸੇ ਨਾਲ ਕਰਨਾ ਚਾਹੁੰਦੇ। ਆਪਣੀ ਯੈਲੋ ਲਾਈਨ ਦੇ ਅੰਦਰ ਅੰਦਰ, ਲਿਮਟ ਦੇ ਅੰਦਰ ਇਹ ਜਿਹੜਾ ਆਪਣਾ ਸਮਾਨ ਰੱਖਣ, ਤਾਂ ਜੋ ਸਾਨੂੰ ਕੋਈ ਕਾਰਵਾਈ ਕਰਨ ਦੀ ਲੋੜ ਹੀ ਨਾ ਪਵੇ।
ਤੁਰੰਤ ਸਮੇਂ ਦੇ ਬਾਅਦ ਸਮਾਨ ਇਹ ਚੱਕ ਲੈਂਦੇ ਆ, ਉਸ ਤੋਂ ਬਾਅਦ ਤੁਰੰਤ ਸਮਾਨ ਉੱਥੇ ਦਾ ਉੱਥੇ ਫੇਰ ਆ ਜਾਂਦਾ। ਇਹਦੇ ਬਾਰੇ ਕੀ ਮਤਲਬ ਦੁਕਾਨਦਾਰਾਂ ਨੂੰ?
ਇਹ ਇਹਨਾਂ ਨੇ ਹੁਣ ਕਿਹਾ ਵਾ ਵੀ ਆ ਯੈਲੋ ਲਾਈਨ ਲਵਾ ਦਿਓ। ਇਹਨਾਂ ਦੇ ਕਹਿਣ ਤੇ ਹੀ ਇਹ ਕਹਿੰਦੇ ਵੀ ਅਸੀਂ ਸਮਾਨ ਜਿਹੜਾ ਨਾ ਤੁਸੀਂ ਚੱਕੋਗੇ, ਸਾਨੂੰ ਭਾਵੇਂ ਨਾ ਦਈਓ। ਉਲਟਾ ਇਹਨਾਂ ਨੂੰ ਜੁਰਮਾਨਾ ਵੀ ਹੋਊਗਾ, ਫਾਈਨ ਇਹਨਾਂ ਦਾ ਜਿਹੜਾ ਵਾ, ਰਸੀਦ ਵੀ ਕੱਟ ਹੋਊਗੀ ਉਹ।
ਇਸ ਦੌਰਾਨ ਸਿਨੇਮਾ ਰੋਡ ਤੇ ਪਰਮਾਰ ਮਾਰਕੀਟ ਐਸੋਸੀਏਸ਼ਨ ਦੇ ਆਗੂ ਹਰਬੰਸ ਲਾਲ ਅਤੇ ਹੋਰਨਾਂ ਦੁਕਾਨਦਾਰਾਂ ਨੇ ਜਿੱਥੇ ਨਿਗਮ ਵੱਲੋਂ ਸ਼ੁਰੂ ਕੀਤੇ ਇਸ ਪ੍ਰੋਜੈਕਟ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਆਖਿਆ ਕਿ ਇਸ ਯੈਲੋ ਲਾਈਨ ਲਾਉਣ ਤੋਂ ਬਾਅਦ ਵੀ ਅਗਰ ਕੋਈ ਦੁਕਾਨਦਾਰ ਆਪਣਾ ਸਮਾਨ ਯੈਲੋ ਲਾਈਨ ਤੋਂ ਅੱਗੇ ਰੱਖਦਾ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇ। ਉਨ੍ਹਾਂ ਕਾਰ ਪਾਰਕਿੰਗ ਕਰਨ ਵਾਲੇ ਲੋਕਾਂ ਨੂੰ ਵੀ ਨਿਗਮ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਸਿਨੇਮਾ ਰੋਡ ਪਰਮਾਰ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਡੇ ਮਾਨਯੋਗ ਮੇਅਰ ਸ਼੍ਰੀ ਰਾਮਪਾਲ ਜੀ ਤੇ ਮੈਡਮ ADC doctor Akshita Gupta, ਇਹਨਾਂ ਨੂੰ ਆਪਣੇ ਬਾਜ਼ਾਰ 'ਚ ਜੀ ਆਇਆਂ ਕਹਿੰਦਾ ਵੀ ਇਹਨਾਂ ਨੇ ਇਹ ਜਿਹੜਾ ਯੈਲੋ ਲਾਈਨ ਦਾ ਪ੍ਰੋਜੈਕਟ ਮੇਰੇ ਬਾਜ਼ਾਰ ਤੋਂ ਸ਼ੁਰੂ ਕਰਵਾਇਆ, ਤੇ ਮੈਂ ਇਹਨਾਂ ਨੂੰ ਇਹ ਵੀ ਰਿਕੁਐਸਟ ਕਰੂੰਗਾ ਵੀ ਅੱਜ ਯੈਲੋ ਲਾਈਨ ਲਵਾ ਤਾਂ ਦਿੱਤੀ ਆ, ਇਹਨੂੰ ਇੰਪਲੀਮੈਂਟ ਜ਼ਰੂਰ ਕਰਵਾਉਣਾ। ਕਿਸੇ ਅਗਰ ਮੈਂ ਵੀ ਹੋਵਾਂ ਤੇ ਮੇਰਾ ਵੀ ਲਿਹਾਜ਼ ਨਹੀਂ ਹੋਣਾ ਚਾਹੀਦਾ।
ਸਰ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਇੰਨੀ ਵਧੀਆ ਪਾਰਕਿੰਗ ਦਾ ਹੈਗਾ ਵਾ, ਪਾਰਕਿੰਗ ਦੇ ਹੋਣ ਦੇ ਬਾਵਜੂਦ ਵੀ ਮਤਲਬ ਕਿ ਲੋਕ ਇੱਥੇ ਮਤਲਬ ਕਿ ਗੱਡੀਆਂ ਆਪਣੀਆਂ, ਸਾਈਕਲ ਵਗੈਰਾ ਸਾਰੇ ਇੱਥੇ ਖੜੇ ਕਰਦੇ ਆ। ਕੀ ਇਹਨਾਂ ਨੂੰ ਆਪਾਂ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਸੇਜ ਤਾਂ ਇਹ ਹੈ ਵੀ ਜਦੋਂ ਅਸੀਂ ਫੋਰਨ, ਮੈਨੂੰ ਤਾਂ ਫੋਰਨਰ ਵੀ ਇੱਥੇ ਆ ਗਏ ਨਾ, ਜਦੋਂ ਉੱਥੇ ਦਾ ਪਾਰਕਿੰਗ ਗੱਡੀ ਲਾਉਂਦੇ ਆ, ਇੱਥੇ ਸਾਡੇ ਉਹਨਾਂ ਨੇ ਮੰਗਾ ਰੋਡ ਤੇ ਹੀ ਲਾਉਣੀ ਆ। ਤੇ ਮੇਰੀ ਸਮਝ ਤੋਂ ਬਾਹਰ ਆ ਵੀ ਇਦਾਂ ਹੁੰਦਾ ਕਿਉਂ ਆ। ਪਰ ਦੇਖੋ, ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰੂੰ ਵੀ ਜਿਹੜਾ ਕਾਨੂੰਨ ਬਣਿਆ ਉਹ ਸਾਡੇ ਫਾਇਦੇ ਵਾਸਤੇ ਹੀ ਹੈ ਤੇ ਸਾਨੂੰ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ।
ਅੱਜ ਸਾਡੇ ਸ਼ਹਿਰ ਫਗਵਾੜਾ ਵਿੱਚ ਜੋ ਯੈਲੋ ਲਾਈਨ ਮੈਡਮ ਜੀ, ਕਮਿਸ਼ਨਰ ਮੈਡਮ ਜੀ ਔਰ ਮੇਅਰ ਸਾਹਿਬ ਜੀ ਦੇ ਸਹਿਯੋਗ ਨੇ, ਪੂਰੇ ਬਾਜ਼ਾਰ ਦੇ ਸਹਿਯੋਗ ਦੇ ਨਾਲ ਜੋ ਯੈਲੋ ਲਾਈਨ ਲੱਗ ਰਹੀ ਆ, ਅਸੀਂ ਸਿਨੇਮਾ ਰੋਡ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਯੈਲੋ ਲਾਈਨ ਲੱਗੀ ਆ, ਇਹਦੇ ਤੇ ਪੱਕਾ ਯਾਨੀ ਕਿ ਇਹਨੂੰ ਹੱਲ ਹੋ ਗਿਆ ਹੋਵੇ ਕਿ ਇਹ ਤੇ ਲਾਈਨ ਨੂੰ ਲਾਗੂ ਕਰਾਇਆ ਜਾਵੇ। ਤੇ ਦੂਜਾ ਅਸੀਂ ਇਹ ਬਹੁਤ ਹੀ ਸਾਨੂੰ ਖੁਸ਼ੀ ਹੈ ਕਿ ਜਿਹੜੇ ਸਾਡੇ ਬਾਜ਼ਾਰ ਦੇ ਵਿੱਚ ਜੋ ਕਸਟਮਰ ਆਉਂਦੇ ਨੇ, ਉਹ ਬਾਜ਼ਾਰ ਖੁੱਲੇ ਹੋਣ ਦੇ ਨਾਲ ਆਰਾਮ ਨਾਲ ਸ਼ਾਪਿੰਗ ਕਰਨਗੇ, ਆਪਣਾ ਸਮਾਨ ਖਰੀਦਣਗੇ ਔਰ ਬਹੁਤ ਹੀ ਯਾਨੀ ਕਿ ਇਹ ਬਹੁਤ ਵਧੀਆ ਉਪਰਾਲਾ ਆ।